ਕਰਿਓ।
ਮਜੀਠੀਆ ਸਾਹਿਬ ਦਾ ਨਾਂ ਲਿੱਤਾ, ਉਹਨਾਂ ਨੇ ਵੀ ਕਿਹਾ ਕੀ ਰਿਸ਼ਤਾ ਤੇ ਕਿੰਨੀ ਲੱਗਦਾ ਕਿ ਉਹਨਾਂ ਦੇ ਕਹੇ ਤੇ ਸਾਰੀ ਅਕਾਲੀ ਦਲ ਨਾਲ ਚੱਲੀ?
ਨਹੀਂ, ਦੇਖੋ, ਉਹਨਾਂ ਨੇ ਬਹੁਤ ਵਧੀਆ ਗੱਲਬਾਤ ਕੀਤੀ ਹੈ ਅਤੇ ਉਹਨਾਂ ਦਾ ਉਹ ਸਿਆਸੀ ਤੌਰ 'ਤੇ ਇੱਕ ਖੁੰਡ ਮੰਨੇ ਜਾਂਦੇ ਆ।
ਜਿਮਨੀ ਚੋਣਾਂ ਨੂੰ ਲੈ ਕੇ ਜਿੱਥੇ ਅੱਜ ਸਵੇਰ ਤੋਂ voting ਲਗਾਤਾਰ ਜਾਰੀ ਹੈ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਵੋਟ ਪਾਉਣ ਆਪਣੀ ਪੋਲਿੰਗ ਬੂਥਾਂ ਤੇ ਜਾ ਰਹੇ ਨੇ। ਗੋਬਿੰਦ ਸਿੰਘ ਸੰਧੂ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਅੱਜ ਉਹ ਵੀ ਉਮੀਦਵਾਰ ਨੇ, ਆਪਣੀ ਵੋਟ ਪਾਉਣ ਆਏ ਨੇ। ਗੋਬਿੰਦ ਜੀ, ਅੱਜ ਤੁਸੀਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੋਗੇ? ਅੱਜ ਫਾਈਨਲੀ ਡੇ ਆ ਚੁੱਕਿਆ ਜਿਹੜੇ ਤੁਸੀਂ ਅੱਜ ਤੱਕ ਪ੍ਰਚਾਰ ਕੀਤਾ।
ਅੱਜ ਦੇਖੋ, ਲੋਕਤੰਤਰ ਦਾ ਇੱਕ ਬਹੁਤ ਅਹਿਮ ਦਿਹਾੜਾ ਹੈ ਅਤੇ ਇਸ ਦਿਨ 'ਤੇ ਇਕੱਲੇ ਇਕੱਲੇ ਨੌਜਵਾਨ ਨੂੰ, ਸਾਡੀਆਂ ਬੀਬੀਆਂ ਭੈਣਾਂ ਨੂੰ, ਹਰੇਕ ਨੂੰ ਘਰਾਂ ਤੋਂ ਨਿਕਲ ਕੇ ਆਪ ਦਾ ਆਪ ਦੀ ਇਸ ਵੋਟ ਦਾ ਅਧਿਕਾਰ ਦਾ ਇਸਤੇਮਾਲ ਕਰਨਾ ਚਾਹੀਦਾ ਅਤੇ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਹੈ। ਇਸ ਕਰਕੇ ਇਹਦਾ ਨਾਮ ਮਤ ਦਾ ਦਾਨ। ਸੋ ਮੈਂ ਸਾਰੇ ਬਰਨਾਲੇ ਦੇ ਸਮੂਹ ਵੋਟਰਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਤੁਸੀਂ ਘਰੋਂ ਘਰੀ ਆਓ, ਛੇਤੀ ਪਹੁੰਚੋ ਆਪਣੇ ਬੂਥਾਂ 'ਤੇ ਅਤੇ ਆਪ ਦੀ ਵੋਟ ਭੁਗਤਾਉਣ ਦੀ ਕਿਰਪਾਲਤਾ ਕਰੋ।
ਗੋਬਿੰਦ ਜੀ, ਪ੍ਰਚਾਰ ਕਾਫੀ ਲੰਬਾ ਚੱਲਿਆ, ਲਾਸਟ ਦਿਨਾਂ 'ਚ ਦੇਖਿਆ ਬਹੁਤ ਜਣਿਆਂ ਨੇ ਤੁਹਾਨੂੰ ਸਮਰਥਨ ਦਿੱਤਾ, ਕਿਸ ਕਿਸ ਲੈਵਲ ਤੇ ਤੁਹਾਨੂੰ ਸਮਰਥਨ ਮਿਲਿਆ, ਕਿਸ ਤਰ੍ਹਾਂ ਦੇ ਲੋਕ ਤੁਹਾਡੇ ਨਾਲ ਜੁੜੇ ਨੇ?
ਦੇਖੋ, ਇਹ ਗੁਰੂ ਮਹਾਰਾਜ ਦੀ ਕਿਰਪਾ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਸਮਰਥਨ ਦਿੱਤਾ ਹੈ ਉਹ ਸਾਰੇ ਖੇਤਰੀ ਧਿਰਾਂ ਦੇ ਵੱਡੇ ਆਗੂ ਸਾਹਿਬਾਨ ਹੈਗੇ ਆ ਅਤੇ ਪੰਥਕ ਪਾਰਟੀਆਂ ਦੇ ਵੱਡੇ ਵੱਡੇ ਆਗੂ ਨੇ ਅਤੇ ਉਹ ਸਾਰੇ ਦਿਲੋਂ ਚਾਹੁੰਦੇ ਹੈ ਕਿ ਖੇਤਰੀ ਪੋਲੀਟਿਕਸ ਅਤੇ ਪੰਜਾਬ ਪੱਖੀ ਪੋਲੀਟਿਕਸ ਅਤੇ ਪੰਥ ਦੀ ਗੱਲਬਾਤ ਹੁਣ ਉਭਰੇ। ਸੋ ਮੈਂ ਉਹਨਾਂ ਸਾਰਿਆਂ ਦਾ, ਸਰ ਗੁਰਦੀਪ ਸਿੰਘ ਜੀ ਬਠਿੰਡਾ ਸਾਹਿਬ ਦਾ, ਰੋਡੇ ਸਾਹਿਬ ਦਾ, ਉਹਨਾਂ ਦੇ ਸਾਰੇ ਜਥੇਦਾਰ ਸਾਹਿਬਾਨਾਂ ਦਾ, ਅਕਾਲੀ ਦਲ ਅੰਮ੍ਰਿਤਸਰ ਦਾ, ਸਾਡੀ ਪਾਰਟੀ ਦੇ ਪ੍ਰਧਾਨ ਸਾਹਿਬ ਦਾ, ਸਮੂਹ ਇੱਥੇ ਦੀ ਲੀਡਰਸ਼ਿਪ ਦਾ, ਵਪਾਰ ਮੰਡਲ ਦਾ, ਫਿਰ ਵਡਾਲਾ ਸਾਹਿਬ, ਢੀਂਡਸਾ ਸਾਹਿਬ, ਮਜੀਠੀਆ ਸਾਹਿਬ ਅਤੇ ਸਾਰੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਜਿਵੇਂ ਅਯਾਲੀ ਸਾਹਿਬ, ਉਹਨਾਂ ਸਾਰਿਆਂ ਦਾ, ਲੱਖਾ ਸਿਧਾਣੇ ਦਾ, ਭਾਨਾ ਸਿੱਧੂ ਦਾ, ਗਗਨ ਕੋਕਰੀ ਦਾ, ਬਹੁਤ ਸਾਰੇ ਕਲਾਕਾਰ ਰਹੇ ਨੇ, ਗੁਰਚੇਤ ਚਿੱਤਰਕਾਰ ਦਾ ਅਤੇ ਨਵਜੋਤ ਲੰਬੀ ਬੀਬੀ ਜੀ ਦਾ, ਕੁਲਦੀਪ ਬਰਾੜ ਜੀ ਦਾ, ਅਤੇ ਜੇ ਮੈਂ ਕਿਸੇ ਦਾ ਨਾਂ ਭੁੱਲ ਗਿਆ ਹੋਵੇ ਮੈਨੂੰ ਮੈਨੂੰ ਮਾਫ ਕਰਿਓ।
ਤੁਸੀਂ ਮਜੀਠੀਆ ਸਾਹਿਬ ਦਾ ਨਾਂ ਲਿੱਤਾ, ਉਹਨਾਂ ਨੇ ਵੀ ਕਿਹਾ ਕੀ ਰਿਸ਼ਤਾ ਤੇ ਕਿੰਨੀ ਲੱਗਦਾ ਕਿ ਉਹਨਾਂ ਦੇ ਕਹੇ ਤੇ ਸਾਰੀ ਅਕਾਲੀ ਦਲ ਨਾਲ ਚੱਲੀ?
ਨਹੀਂ, ਦੇਖੋ, ਉਹਨਾਂ ਨੇ ਬਹੁਤ ਵਧੀਆ ਗੱਲਬਾਤ ਕੀਤੀ ਹੈ ਅਤੇ ਉਹਨਾਂ ਦਾ ਉਹ ਸਿਆਸੀ ਤੌਰ 'ਤੇ ਇੱਕ ਖੁੰਡ ਮੰਨੇ ਜਾਂਦੇ ਹੈ ਅਤੇ ਇੱਕ ਤਕੜੇ ਸਿਆਸੀ ਆਪਣੀ ਪਾਰਟੀ ਦੇ ਆਗੂ ਹੈ ਅਤੇ ਮੇਰੀ ਹੁਣੇ ਜ਼ਿੰਦਗੀ ਦੀ ਸ਼ੁਰੂਆਤ ਹੈ। ਸੋ ਉਹਨਾਂ ਦਾ ਮੇਰੇ ਹੱਕ 'ਚ ਕਹਿਣਾ ਮੈਂ ਸਮਝਦਾ ਕਿ ਵੱਡੀ ਗੱਲਬਾਤ ਹੈਗੀ ਹੈ, ਕਿਉਂਕਿ ਉਹ ਆਪਣੇ ਪਾਰਟੀ ਦੇ ਸੀਨੀਅਰ ਲੀਡਰਸ 'ਚੋਂ ਹੈਗੇ ਹੈ ਅਤੇ ਉਹਨਾਂ ਦੀ ਗੱਲ ਸਾਰੇ ਸੀਰੀਅਸਲੀ ਲੈਂਦੇ।
ਅੱਜ voting ਦਾ ਦਿਨ ਹੈ, ਸ- ਅ, ਕਿਸ ਤਰ੍ਹਾਂ ਮਤਲਬ ਕੋਈ ਪਰਸ ਲੱਗਦਾ ਹੁੰਦਾ ਕਿ ਸਰਕਾਰ ਵੱਲੋਂ ਸੁਣਨ ਚ ਆਉਂਦਾ ਕੋਈ ਧੱਕਾਸ਼ਾਹੀ ਜਾਂ ਕੋਈ ਰੋਕ ਟੋਕ, ਕਿਸ ਤਰ੍ਹਾਂ ਮਤਲਬ ਲੋਕਾਂ ਨੂੰ ਅੱਜ ਤੁਸੀਂ ਲੋਕਾਂ ਨੂੰ ਵੋ- ਇੱਥੇ ਵੋਟ ਪਾਉਣ ਨੂੰ ਕਹਿ ਰਹੇ ਹੋ ਤੇ ਲੋਕਾਂ ਨੂੰ ਕੋਈ ਰੋਕ ਟੋਕ ਰਹੀ ਚੱਕਰ ਤੇ ਨਹੀਂ ਕੋਈ ਸਾਹਮਣੇ?
ਨਹੀਂ, ਬਹੁਤ ਸੋਹਣਾ ਪ੍ਰਸ਼ਾਸਨ ਆਪ ਦਾ ਆਪ ਦੀ ਜ਼ਿੰਮੇਵਾਰੀ ਬਹੁਤ ਸੋਹਣੇ ਤਰੀਕੇ ਨਾਲ ਨਿਭਾ ਰਹੀ ਹੈ। ਪ੍ਰਸ਼ਾਸਨ 'ਚ ਕਦੀ ਕੋਈ ਕਮੀ ਪੇਸ਼ੀ ਨਹੀਂ ਹੁੰਦੀ, ਪਰ ਪ੍ਰਸ਼ਾਸਨ ਦੇ ਵਿੱਚ ਇੱਕ ਅੱਧੇ ਇਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਗਲਤ ਕੰਮ ਕਰ ਕਰਦੇ ਆ ਅਤੇ ਉਹਨਾਂ 'ਤੇ ਪ੍ਰਸ਼ਾਸਨ ਨੂੰ ਨੱਥ ਪਾਉਣੀ ਚਾਹੀਦੀ ਹੈ।
ਅੱਜ ਦੀ ਅ, ਕੀ ਕਹਿਣਾ ਚਾਹੋਗੇ ਅੱਜ ਵੋਟਰਾਂ ਨੂੰ ਤੇ ਕੀ ਸੋਚ ਰਹੂਗੀ ਅਗਲੀ ਹੁਣ?
ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਆਪਦੇ ਘਰਾਂ 'ਚੋਂ ਨਿਕਲੋ, ਆਪਦੇ ਇਸ ਅਧਿਕਾਰ ਦਾ ਇਸਤੇਮਾਲ ਕਰੋ ਅਤੇ ਸੋਚ ਸਮਝ ਕੇ ਵੋਟ ਪਾਇਓ।
ਇਹ ਸੀ govind sandhu ਜਿਹੜੇ ਆਪ- ਆਪਣੇ ਸਾਥੀਆਂ ਨਾਲ ਅੱਜ ਵੋਟ ਪਾਉਣ ਪਹੁੰਚੇ ਨੇ ਤੇ ਉਹਨਾਂ ਨੇ ਇੱਕੋ ਹੀ ਗੱਲ ਕਹਿਣਾ ਹੈ ਕਿ ਹਰ ਇੱਕ ਵੋਟਰ ਆਪਣੀ ਵੋਟ ਪਾਉਣ ਜਾਣ, ਆਪਦਾ ਅਧਿਕਾਰ ਦਾ ਜ਼ਰੂਰ ਵਰਤੋਂ ਕਰਨ ਤੇ ਉਹਨਾਂ ਨੇ ਇਹੀ ਗੱਲ ਕਹੀ ਹੈ, ਸਾਡੀ ਸੋਚ ਤੇ ਸਾਨੂੰ ਜਿਹੜਾ ਸਮਰਥਨ ਮਿਲਿਆ ਉਹ ਸਾਨੂੰ ਜ਼ਰੂਰ ਜਿੱਤ ਹਾਸਲ ਕਰਾਂਗੇ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, punjab tak.